ਤੇ ਲੋ ਜੀ ਮਿੱਤਰੋ, ਜੌਂਡੀਅਰ ਵਾਲੇ ਵੀਰਾਂ ਨੇ ਬਾਈ ਟਰੈਕਟਰ ਦਿੱਤਾ ਜੀ ਅੱਜ 5210 4 ਵੀਲ ਡਰਾਈਵ ਵਾਲਾ। ਤੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਉਹ ਕਹਿੰਦਾ ਟਰੈਕਟਰ ਦੀ ਸਰਵਿਸ ਵੀ ਕਰ ਰਿਹਾ ਬਾਈ। ਠੀਕ ਹੈ ਜੀ, ਪ੍ਰੋ V2 model. ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ, ਮਾਡਲ ਜਿਹੜਾ 5210 ਇਹ ਵੱਧ ਵਿਕ ਰਿਹਾ ਹੁਣ। ਲੈ ਭਾਈ, ਸਾਰੇ ਭਾਈ ਕੈਮਰੇ ਚੱਕੀ ਖੜੇ ਆ। ਇੱਧਰ ਪਾਵਲਾ ਬਾਈ ਵੀ ਬਣਾ ਰਿਹਾ ਸ਼ਾਟ, ਉੱਧਰ ਹੈਪੀ ਬਾਈ, ਪਵਨ ਵੀਰ ਸਾਡਾ ਗਿਆ ਹੋਇਆ ਤਾਂ ਸ਼੍ਰੀ ਹਜੂਰ ਸਾਹਿਬ ਨੂੰ। ਹੋਰ ਵੀਰੇ ਠੀਕ ਆ?
ਵਧੀਆ ਵੀਰੇ, ਵਧੀਆ।
ਕਿਵੇਂ ਰਹੀ ਯਾਤਰਾ? ਵਧੀਆ ਰਹੀ?
ਯਾਤਰਾ ਬਹੁਤ ਵਧੀਆ ਰਹੀ।
ਠੀਕ ਆ। ਕਿੰਨੇ ਦਿਨ ਲੱਗ ਗਏ?
ਹਫ਼ਤਾ ਲੱਗ ਗਿਆ।
ਹਫ਼ਤਾ ਲੱਗ ਗਿਆ।
ਹਾਂ, ਟ੍ਰੇਨ 'ਤੇ ਰੋਪੜ 'ਤੇ 5:30 ਚੱਲਦੀ ਆ ਸ਼ਾਮ ਨੂੰ,
ਠੀਕ ਹੈ। ਕਾਹਦੇ ਟ੍ਰੇਨ ਤੇ ਗਏ ਤੇ? ਰੋਪੜ ਦਾ ਹੀ? ਰੋਪੜ ਦਾ ਹੀ। ਸ਼ਾਮ ਨੂੰ, ਦੂਏ ਦਿਨ ਰਾਤ ਨੂੰ ਫਿਰ?
10 ਵਜੇ ਪੁੱਜੇ।
ਦੂਏ ਦਿਨ 10 ਵਜੇ। ਮਾੜਾ ਮੋਟਾ ਰਸਤੇ ਰੁਕਦੀ ਹੋਣੀ ਆ।
ਆ ਮਾੜਾ ਮੋਟਾ ਸਟੇਸ਼ਨ ਲੋਕਲ ਜੇ।
ਠੀਕ ਆ, ਠੀਕ ਆ। ਦੇ ਤਾ ਫਿਰ ਟਰੈਕਟਰ ਨਵਾਂ ਅੱਜ, ਕਰਤੀਆਂ ਵਧਾਈਆਂ ਹੈ।
ਟਰੈਕਟਰ ਦੇ ਤਾ ਅੱਜ। ਹਾਂ, ਇੱਕ ਸ਼ਾਮ ਨੂੰ ਹੋਰ ਦੇਣਾ 52 ਦਾ।
ਅੱਛਾ, ਦੋ ਦਊਂਗੇ ਅੱਜ।
ਹਾਂ।
ਤੇ ਲੈ ਬਾਈ, ਬਾਈ ਕਹਿੰਦਾ ਅੱਜ ਦੋ ਟਰੈਕਟਰ ਦੇਣੇ ਆ।
ਗਰਮ ਵਾਲੀ ਮੀਟਰ ਵੀ ਚੜਦਾ ਯਾਰ, ਪੂਰਾ ਗਰਮ ਵਾਲਾ ਮੀਟਰ ਵੀ ਚੜਦਾ।
ਕਿੱਥੇ ਦਿੱਤਾ ਇਹ? ਇਹਦਾ ਹੈਪੀ। ਹੋਰ ਹੈਪੀ ਵੀਰੇ, ਸਤਿ ਸ੍ਰੀ ਅਕਾਲ।
ਵਧੀਆ ਵੀਰੇ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਆ ਵੀਰੇ।
ਇੱਕ ਦੋ ਦਿਨ ਪੁੱਛਿਆ, ਕਹਿੰਦਾ ਹੈਪੀ ਬਾਈ ਵੀਡੀਓ ਨਹੀਂ ਪਾਉਂਦਾ ਹੁਣ।
ਬਾਈ ਯਾਰ ਟਾਈਮ ਨਹੀਂ ਲੱਗਦਾ ਹੁਣ ਯਾਰ, ਕੁਛ ਆਪਣੇ ਕੋਲ ਕੰਮ ਜ਼ਿਆਦਾ ਆਉਣ ਲੱਗਾ ਹੁਣ ਥੋੜਾ ਜਿਹਾ, ਫਿਰ ਸਰਵਿਸਾਂ ਕਰਨ ਵੀ ਬਾਹਰ ਜਾਣਾ ਪੈਂਦਾ, ਤੈਨੂੰ ਪਤਾ।
ਅੱਛਾ, ਠੀਕ ਆ। ਟਰੈਕਟਰ ਜ਼ਿਆਦਾ ਵਿਕ ਗਏ?
ਟਰੈਕਟਰ ਹੁਣ ਸੁੱਖ ਨਾਲ ਸੋਹਣੇ ਵਿਕ ਗਏ, ਫਿਰ ਸਰਵਿਸਾਂ ਵੀ ਕਰਨੀਆਂ ਪੈਂਦੀਆਂ ਬਾਹਰ ਜਾ ਕੇ।
ਅੱਛਾ, ਠੀਕ ਆ। ਇੰਡੋ ਫਾਰਮ ਦੀ ਬਾਈ ਸਰਵਿਸ ਕਰੀ ਆਪਾਂ ਨੇ। ਲੈ ਬਾਈ, ਮੈਂ ਦੇਖ ਲੈ ਕੱਲਾ ਨਾਲੇ ਸਰਵਿਸਾਂ ਕਰਦਾ, ਨਾਲੇ ਮੈਂ ਟਰੈਕਟਰ ਵੇਚਦਾ।
ਉਹ ਨਹੀਂ ਦੇਖੇਗਾ ਕੱਲਾ ਸਾਨੂੰ ਬਾਈ, ਦੇਖੇਗਾ ਕੱਲਾ ਨੰਗਲ, ਨੂਰਪੁਰ, ਆਨੰਦਪੁਰ ਸਾਹਿਬ, ਇਹ ਸਾਰਾ ਏਰੀਆ ਏ, ਫਿਰ ਘਰਾਂ ਜਾ ਕੇ ਸਰਵਿਸਾਂ ਕਰਨੀਆਂ ਪੈਂਦੀਆਂ, ਉਹਦੇ ਕਰਕੇ ਥੋੜਾ ਜਿਹਾ।
ਹਾਂ, ਉਹ ਅਸੀਂ ਵੀ ਕਰਦੇ ਘਰਾਂ ਜਾ ਕੇ, ਨਾਲੇ ਮੈਂ ਕੱਲਾ ਚੁੱਪ।
ਹੁਣ ਇੱਧਰ ਕਿਹੜਾ ਅਸੀਂ ਭਲਵਾਨ ਰੱਖੇ ਹੋਏ ਆ, ਇੱਧਰ ਵੀ ਇਕੱਲੇ ਹੀ ਆ ਚੋਬਰ।
ਛਾਤੀ ਪਰ ਬਹੁਤ ਮਾਂ ਦਾ ਟਕਾ ਕੇ ਇਹ।
ਛਾਤੀ ਦੁਖਣ ਲੱਗ ਗਈ ਜੱਗੂ ਬਾਈ ਜਦ।
ਅੱਛਾ, ਠੀਕ ਆ, ਠੀਕ ਆ। ਚਲੋ ਬਾਈ ਵਧੀਆ। ਤੇ ਟਰੈਕਟਰ ਸ਼ਾਮ ਨੂੰ ਕਿਹੜਾ ਦੇਣਾ ਅੱਜ? ਸ਼ਾਮ ਨੂੰ?
ਅੱਜ ਬਾਈ 2 ਵੀਲ 52 ਦਾ ਦੇਣਾ ਆਪਾਂ ਨੇ ਹੋਰ।
ਅੱਛਾ, ਠੀਕ ਆ, ਠੀਕ ਆ।
ਹਾਂ
ਚਲੋ ਵਧੀਆ ਬਾਈ, ਆਹੀ ਦਿਨ ਹੈ ਮਹੀਨਾ, 2 ਮਹੀਨਾ ਜ਼ੋਰ ਮਾਰ।
ਹਾਂ, ਆਹੀ 2 ਮਹੀਨੇ ਰਹਿ ਗਏ ਹੁਣ
ਇਹ ਟਰੈਕਟਰ ਮੈਨੂੰ ਬਾਈ ਇੱਧਰ ਆਦੇ ਹਿਮਾਚਲ ਦੇ ਹੈ?
ਹਿਮਾਚਲ।
ਅੱਛਾ, ਉੱਧਰ ਵੀ ਆਪਣੇ ਏਰੀਆ ਹਿਮਾਚਲ ਦਾ?
ਹਾਂਜੀ, ਆਪਣੇ ਕੋਲੇ ਸਾਰਾ ਏਰੀਆ ਬਾਈ।
ਅੱਛਾ, ਠੀਕ ਆ ਬਾਈ। ਟਰੈਕਟਰ ਸਾਰੇ ਪਾਸੇ ਦੇਈ ਜਾਂਦੇ ਹਿਮਾਚਲ ਕਿਆ। ਤੇ ਅਪੋਲੋ ਦੇ ਟਾਇਰਾਂ ਦੇ ਵਿੱਚ ਆ ਬਾਈ। ਠੀਕ ਹੈ ਜੀ। ਪਿਛਲੇ ਹਫ਼ਤੇ ਸਾਡੇ ਪਿੰਡ ਵਾਲਾ ਬਾਈ ਪ੍ਰਧਾਨ ਵੀ ਲੈ ਗਿਆ ਤਾਂ ਉੱਦਣ ਆਪਾਂ ਹੈ ਨਹੀਂ ਤੇ ਗੰਨਾ ਗੁੰਨਾ ਬੀਜਦੇ ਤੇ ਕਈ ਨੇ ਮੈਨੂੰ ਪੁੱਛਿਆ, ਫੋਨ ਕਰਿਆ, ਬਾਈ ਤੁਸੀਂ ਨਹੀਂ ਤੇ ਵੀਡੀਓ ਨਹੀਂ ਬਣਾਈ। ਤੇ ਉੱਦਣ ਬਾਈ ਕਿਤੇ ਬਾਈ ਇੱਕ ਦੋ ਕੰਮ ਕਾਰਜ ਤੇ ਪਹਿਲਾਂ ਖੇਤਾਂ 'ਚ ਲੱਗੇ ਉਹਦੇ ਗੰਨਾ ਬੀਜਣ, ਤਾਂ ਕਰਕੇ ਨਹੀਂ ਟਾਈਮ ਲੱਗਿਆ ਹੈਗਾ। ਠੀਕ ਹੈ ਜੀ। ਬਾਕੀ ਬਾਈ ਇਹਦੇ ਨਾਲ ਜੋ ਵੀ ਅਸੈਸਰੀ ਹੈ, ਜਿਸ ਟਾਈਮ ਜੋ ਟਰੈਕਟਰ ਨਾਲ ਲੱਗੀ ਵੀ ਉਹੀ ਆਉਂਦੀ ਆ। ਬਾਕੀ ਹੋਰ ਵੀ ਜਿਹੜੇ ਵੇਟ ਵਗੈਰਾ ਨੇ ਜਾਂ ਬੰਪਰ ਜਾਂ ਛਤਰੀ, ਉਹ ਸਾਰਾ ਕੁਝ ਐਕਸਟਰਾ ਹੁੰਦਾ।
ਇਹ ਚੀਜ਼ਾਂ ਅਸੈਸਰੀ ਦੇ ਵਿੱਚ ਨਹੀਂ ਹੁੰਦੀਆਂ ਬਾਈ, ਇਹ ਚੀਜ਼ਾਂ ਸਾਰੀਆਂ ਵਿੱਚ ਹੁੰਦੀਆਂ, ਅਲੱਗ ਹੁੰਦੀਆਂ। ਸੌਰੀ ਹੈਪੀ ਵੀਰੇ, ਉਹ ਆਪਣਾ 5210 ਨੂੰ ਲੋਕ ਜ਼ਿਆਦਾ ਪਸੰਦ ਕਰ ਰਹੇ ਆਪਣੇ ਉਹਨਾਂ ਨੂੰ।
ਹਾਂਜੀ ਵੀਰ। ਹਾਂ, 5210 ਬਾਈ, ਇਹ ਨਾ ਤਾਂ ਬਹੁਤਾ ਵੱਡਾ ਟਰੈਕਟਰ ਆ, ਨਾ ਛੋਟਾ ਏ।
ਯਾਨੀ ਕਿ ਜਿਹੜੇ ਆਪਣੇ ਜਿੱਦਾਂ ਬੜੇ ਟਰੈਕਟਰ ਨੇ ਉਹਨਾਂ ਨੂੰ ਹਜੇ ਲੋਕ ਥੋੜ੍ਹਾ ਜਿਹਾ ਜਾਂ ਤਾਂ ਕਿਸੇ ਨੂੰ ਬੜੇ ਕੰਮ ਵਾਸਤੇ, ਜਿਵੇਂ ਮੱਕੀ ਮੁੱਕੀ ਵਾਲੇ, ਉਹ ਤਾਂ ਅਗਲਾ ਲੈ ਲੈਂਦਾ CRDI।
ਹਾਂ ਹਾਂਜੀ ਹਾਂਜੀ,
ਠੀਕ ਹੈ, ਨਾਲੇ ਇਹ ਸਾਰੇ ਕੰਮ ਕਰੀ ਜਾਂਦਾ।
ਇਹ ਸਾਰੇ ਹੀ ਕਰੀ ਜਾਂਦਾ ਬਾਈ, ਬੜਿਆਂ 'ਚ ਬੜਾ ਏ, ਛੋਟਿਆਂ 'ਚ ਛੋਟਾ ਵੀ ਆ।
ਹਾਂ ਹਾਂ,
ਜਿਹਨੇ ਮੰਨ ਲਾ ਹਨਾ ਖੇਤੀ ਕਰਨੀ ਆ 10-15 ਕਿੱਲੇ, ਉਹ ਟੂ ਵੀਲ ਲੈ ਲੈਂਦਾ ਏ।
ਟੂ ਵੀ ਲੈ ਲੈਂਦਾ, ਹਾਂ
ਹਾਂ, ਤਾਂ ਅਗਲਾ ਜਿਹੜਾ ਬੜਾ ਖੇਤੀ ਵਾਲਾ ਉਹ ਫੋਰ ਵੀਲ ਲੈ ਲੈਂਦਾ ਬਾਈ।
ਸਾਰੇ ਕਰੀ ਜਾਂਦਾ, ਸਹੀ ਗੱਲ ਆ।
ਹਾਂ,
ਠੀਕ ਆ, ਨਾਲੇ ਊਂ ਵੀ ਯਾਰ ਟਰੈਕਟਰ ਸੋਹਣਾ ਲੱਗਦਾ ਇਹ।
ਨਾਲੇ ਚਾਰ ਸਪੀਡਾਂ 'ਚ ਆ।
ਠੀਕ ਆ, ਤੇ ਬਾਕੀ ਇਹਦੇ 'ਚ ਬਾਈ ਮਾਡਲ ਐ ਖਾਸੇ ਆ, ਦੇਖੋ ਲੱਗਿਆ ਹੋਇਆ ਸਟਿੱਕਰ।
ਹਾਂ, ਚਾਰ ਸਪੀਡਾਂ 'ਚ ਆ। ਇਹ
ਠੀਕ ਆ ਜੀ, 4x4 gear pro, lift pro. ਬਾਈ ਕਿਹੜਾ ਲਿਫਟ ਪ੍ਰੋ ਵਾਲਾ ਮਾਡਲ ਹੈ ਉਹ ਉੱਥੇ ਥੱਲੇ ਵੀ ਲੋਗੋ ਲੱਗਿਆ ਵਾ, ਇਹਦਾ ਕਿਆ ਉਹ ਹੈ?
ਹਾਂਜੀ ਵੀਰੇ। ਬਾਈ ਜਿਹੜਾ ਇਹ ਲਿਫਟ ਪ੍ਰੋ ਲਿਖਿਆ ਵਾ, ਇਹਦੀ ਲਿਫਟ ਦੀ ਕਪੈਸਿਟੀ ਵਧਾਈ ਹੋਈ ਆ।
ਹਾਂ, ਵਧਾਈ ਆ।
ਹਾਂ, ਉਹ 2500 kg ਕਰਤੀ, ਪਹਿਲਾਂ 2000, ਪਹਿਲਾਂ 2000 ਤੀ, ਹੁਣ 2500 ਕਰ।
ਠੀਕ ਆ, ਪਹਿਲਾਂ 2000 ਦੀ ਜਾਣੀ ਕਿ 2500 ਵਧਾਈ ਆ। ਇਹਦਾ ਲਿਫਟ ਪ੍ਰੋ ਦਾ ਫਿਰ ਮਾਡਲ ਦਾ ਮਾੜਾ ਮੋਟਾ ਰੇਟ ਦਾ ਫਰਕ ਹੋਊਗਾ।
ਹਾਂ, ਉਹਦਾ ਹੈਗਾ ਬਾਈ।
ਠੀਕ ਆ ਬਾਈ, 5210 ਚ ਵੀ ਕਈ ਮਾਡਲ ਕੱਢਦੀ ਹੈ ਕੰਪਨੀ, ਉਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਬਾਈ ਇਹਨਾਂ ਨੂੰ, ਹਨਾ ਬਾਈ?
ਹਾਂਜੀ ਹਾਂਜੀ।
ਜਿੰਨੇ ਵੀ ਮਾਡਲ ਹੈ ਪੁੱਛ ਕੇ ਤੁਸੀਂ ਜਿਹੜਾ ਮਾਡਲ ਲੈਣਾ ਤੁਸੀਂ ਲੈ ਸਕਦੇ ਆ।
ਹਾਂ,
ਟੂ ਵੀਲ 'ਚ ਵੀ ਸੇਮ ਮਾਡਲ ਆਉਂਦੇ ਆ।
ਟੂ ਵੀਲ ਚ ਵੀ।
ਠੀਕ ਆ, ਓਕੇ ਬਾਈ।
ਹਾਂਜੀ,
ਤੇ ਬਾਈ ਇਹ ਗੱਲ
ਬਸ ਟੂ ਵੀਲ ਚ ਆਏ ਆ ਵੀ ਜਿਹੜੇ ਬਟਨ ਬੁਟਨ ਨਹੀਂ ਆਉਂਦੇ।
ਇੱਕ ਮੈਂ ਹੋਰ ਦੇਖਿਆ ਯਾਰ, ਲੋਕ ਜੌਂਡੀਅਰ ਦੇ ਵਿੱਚ ਨਾ, ਜੌਂਡੀਅਰ ਦੇ ਵਿੱਚ 4 ਵੀਲ ਦੇ ਵਿੱਚ, ਸੌਰੀ 4 ਵੀਲ ਦੇ ਵਿੱਚ ਜ਼ਿਆਦਾ ਲੋਕ ਜੌਂਡੀਅਰ ਨੂੰ ਵੱਧ ਪਸੰਦ ਕਰਦੇ ਆ।
ਜੌਂਡੀਅਰ ਨੂੰ ਜਾਂ ਹੌਲੈਂਡ ਬਾਈ ਜਾਂ ਜੌਂਡੀਅਰ, ਇਹ ਦੋਏ ਟਰੈਕਟਰ ਜ਼ਿਆਦਾ ਪਸੰਦ ਆ।
ਕਿਆ ਕਾਰਨ ਹੈ ਇਹਦਾ? ਇਹ ਜਿਵੇਂ ਕਿ ਸਵਰਾਜ ਹੋ ਗਿਆ ਜਾਂ ਹੋਰ ਸੋਨਾਲੀਕਾ ਹੋ ਗਿਆ ਜਾਂ ਸਾਡੇ ਵਾਲੇ ਵੀ ਲਾ ਲੈ, ਉਹਦੇ ਨਾਲੋਂ ਲੋਕ ਜੌਂਡੀਅਰ ਨੂੰ ਵੱਧ ਪਸੰਦ ਕਰਦੇ।
ਹਾਂਜੀ
ਇਹਦਾ ਕੁਝ ਮੇਨ ਕਾਰਨ ਪਤਾ ਕਿਆ ਹੈ?
ਬਾਈ, ਇਹਦਾ ਮੇਨ ਕਾਰਨ ਹੈ ਵੀ ਇਹਦੀ ਕੰਪਲੇਂਟ ਘੱਟ ਆ ਫੋਰ ਵੀਲ ਚ।
ਅੱਛਾ,
ਨਹੀਂ ਕਈ ਲੋਕ ਆਏ ਆ ਵੀ ਸਹੀ ਲਈ ਕਰੀ ਜਾਂਦਾ ਏ, ਜਾਂ ਕੋਈ ਸ਼ਾਫਟ ਦੀ ਦਿੱਕਤ ਆ ਜਾਂਦੀ ਆ।
ਹਾਂ ਹਾਂ,
ਇਹਦੇ 'ਚ ਕੋਈ ਦਿੱਕਤ ਉਹ ਤਰ੍ਹਾਂ ਦੀ ਆਉਂਦੀ ਨਹੀਂ।
ਆਉਂਦੀ ਨਹੀਂ ਹੈਗੀ।
ਹਾਂ,
ਠੀਕ ਆ, ਓਕੇ। ਇੱਕ ਥੋੜ੍ਹੀ ਜਿਹੀ ਹੋਰ ਵੀ ਦੇਖਿਆ ਬਾਈ, ਟਰੈਕਟਰ ਜਿਹਨੇ ਕੱਦ ਛੋਟੇ ਕਰਕੇ ਇਹਨਾਂ ਦੀ 4 ਵੀਲ ਦੀ ਕਟਾਈ ਵੱਧ ਆ, ਹਨਾ?
ਕਟਾਈ ਵੀ ਬਹੁਤ ਆ। ਹਾਂ, ਨਹੀਂ ਉਹ ਮੁੜਦਾ ਘੱਟ ਆ।
ਜਿਹੜਾ ਟਰੈਕਟਰ ਲੰਬਾ ਹੋਊਗਾ ਉਹਦੀ ਫਿਰ ਕਟਾਈ ਦੀ ਦਿੱਕਤ ਆਉਂਦੀ ਆ, ਹਨਾ?
ਕਟਾਈ ਦਾ ਇਹ ਤਾਂ ਪੱਕੀ ਗੱਲ ਹੈ।
ਇਹਦੀ ਮੈਂ ਦੇਖਿਆ ਜੌਂਡੀਅਰ ਦੀ 2 ਵੀਲ ਮੰਗਣੀ ਕਟਾਈ, ਮਾੜਾ ਮੋੜੀ ਮਾੜਾ ਜਿਹਾ ਦਿਖਾਈਏ ਮੋੜ ਕੇ ਬਾਈ, ਦੇਖੋ ਆਹ ਚੀਜ਼ ਦਾ ਵੀ ਫਰਕ ਹੈਗਾ ਏ। ਠੀਕ ਹੈ ਜੀ, ਥੋੜ੍ਹਾ ਜਿਹਾ ਫਰਕ ਹੈਗਾ ਕਟਾਈ ਦਾ। ਤੇ ਬਾਕੀ ਚਲੋ ਟਰੈਕਟਰ ਆਪਣੀ ਆਪਣੀ ਜਗ੍ਹਾ ਸਾਰੇ ਹੀ ਵਧੀਆ ਨੇ। ਠੀਕ ਹੈ ਜੀ, ਕਰੀ ਕਟਾਈ ਦੇਖੋ ਬਾਈ, ਲੈ ਬਾਈ ਖਾਸੀ ਕਟਾਈ ਹੈ ਬਾਈ, ਮਾੜਾ ਮੋਟਾ ਹੀ ਫਰਕ ਹੋਊਗਾ 2 ਵੀਲ ਨਾਲ ਤੇ ਸੂਤਾਂ ਜਿਆਂ ਦੇ ਵਿੱਚ, ਪਰ ਮੇਰੇ ਹਿਸਾਬ ਨਾਲ ਬਹੁਤ ਫਰਕ ਹੈ ਬਾਕੀ ਟਰੈਕਟਰਾਂ ਨਾਲੋਂ।
ਹੈਪੀ, ਖਾਦਾ ਫਰਕ ਹੈ ਬਾਈ ਇਹਦਾ ਫਰਕ ਹੈ ਕਟਾਈ ਦਾ।
ਆਈ ਬਹੁਤ ਫਰਕ ਆ ਬਾਈ।
ਹਾਂ, ਫਰਕ ਹੈ, ਠੀਕ ਆ। ਬਾਕੀ ਚਲੋ ਬਾਈ ਠੀਕ ਹੈ, ਚੱਕੀ ਜਾਓ ਕੰਮ ਨੂੰ।
ਜਨਾਬ ਪੱਕੀ ਆ ਬਾਈ।
ਸ਼ਾਮ ਨੂੰ ਹੋਰ ਦੇਣਾ ਫੇਰ ਇੱਕ ਅੱਜ।
ਸ਼ਾਮ ਨੂੰ ਇੱਕ ਟੂ ਵੀਲ ਆਪਣੇ 52 ਦਾ ਦੇਣਾ।
ਹੁਣ ਤੂੰ ਇਕੱਲਾ ਹੀ ਆ ਫਿਰ ਮਿਸਤਰੀ?
ਇਕੱਲਾ ਹੀ ਆ ਬਾਈ,
ਬਾਈ ਪਹਿਲਾਂ ਮੇਰੇ ਪਿੰਡ ਵਾਲਾ ਹੁੰਦਾ ਤਾਂ ਮਨਾ ਇਹਦੇ ਨਾਲ, ਉਹ ਹਟ ਗਿਆ।
ਉਹ ਹਟ ਗਿਆ।
ਅੱਜ ਆਇਆ ਤਾਂ ਤੁਹਾਨੂੰ ਯਾਦ ਪੁੱਛਦਾ ਤਾਂ ਹੁਣੀ ਆ ਕੇ ਹਟਿਆ ਫੋਨ।
ਅੱਛਾ,
ਕਹਿੰਦਾ ਹੈਪੀ ਦਾ ਕੀ ਹਾਲ ਆ? ਮੈਂ ਹੈਪੀ ਬਾਈ, ਮੈਂ ਕਿਹਾ ਕੰਮ ਤਾਂ ਮੈਂ ਚੱਲੀ ਜਾਂਦਾ।
ਕੰਮ ਤਾਂ ਨਹੀਂ ਰੁਕਦਾ ਹੁਣ ਜੇ ਯਾਰ ਐ ਥੋੜੀ, ਜੇ ਮੈਂ ਵੀ ਹਟ ਗਿਆ ਕੰਮ ਤਾਂ ਫਿਰ ਵੀ ਨਹੀਂ ਨਾ ਰੁਕਣਾ ਹੈਗਾ, ਕੰਮ ਤਾਂ ਚੱਲੀ ਜਾਣਾ।
ਹਾਂ, ਕੰਮ ਚੱਲੀ ਜਾਣਾ ਬਾਈ, ਕੰਮ ਦਾ ਨਹੀਂ ਬਾਈ। ਜੇ ਕਈ ਵਾਰ ਉਰੇ ਬਹੁਤ ਬੰਦੇ ਦੇਖਿਆ ਏਜੰਸੀਆਂ ਚੋਂ ਹਟ ਜਾਂਦੇ ਆ ਬਾਈ, ਸੇਲਮੈਨ ਵੀ ਦੇਖਿਆ, ਕਈ ਦੇਖਿਆ, ਪਰ ਕੰਮ ਨਹੀਂ ਬਾਈ ਕਿਸੇ ਬਿਨਾਂ ਰੁਕਦਾ, ਹਨਾ।
ਹਾਂ ਹਾਂ, ਕੰਮ ਕਿਸੇ ਦਾ ਰੁਕਦਾ ਨਹੀਂ।
ਕੰਮ ਨੂੰ ਮਾੜਾ ਮੋਟਾ ਫਰਕ ਜ਼ਰੂਰ ਪੈ ਸਕਦਾ, ਪਰ ਕੰਮ ਨਹੀਂ ਰੁਕਦਾ ਹੁੰਦਾ, ਕੰਮ ਚੱਲੀ ਜਾਂਦਾ, ਹਨਾ ਬਾਈ।
ਹਾਂਜੀ ਹਾਂਜੀ, ਰੁਕਦਾ ਤਾਂ ਨਹੀਂ, ਰੁਕਦਾ, ਕੰਮ ਤਾਂ ਚੱਲੀ ਹੋ ਜਾਂਦਾ ਜੱਗੂ ਬਾਈ,
ਹਾਂ, ਬਿਲਕੁਲ ਬਿਲਕੁਲ ਬਾਈ। ਯਾਰ ਤੇਰੇ ਸਾਹਮਣੇ ਵੀ ਇਹ ਜਿਹੜਾ ਸਰਕਲ ਹੈ ਇਹ ਇਦਾਂ ਹੀ ਚੱਲਦਾ, ਹਨਾ।
ਏਦਾਂ ਹੀ ਚੱਲਦਾ।
ਜੇ ਕੋਈ ਏਜੰਸੀ ਵੀ ਨਾ ਹੋਵੇ, ਜੇ ਕਹੂੰਗੇ ਵੀ ਏਜੰਸੀ ਨੇ ਕਿ ਟਰੈਕਟਰ ਨੂੰ ਟਰੈਕਟਰ ਤਾਂ ਵੀ ਆ ਜਾਂਦਾ।
ਆ ਹੀ ਜਾਣਾ ਬਾਈ,
ਜਿਹਨੇ ਲੈਣਾ ਜੌਂਡੀਅਰ, ਹੁਣ ਆਪਣੇ ਉਰੇ ਫਾਰਮ ਟਰੈਕ ਦੀ ਏਜੰਸੀ ਨਹੀਂ, ਠੀਕ ਹੈ।
ਐ ਨਹੀਂ ਹੈ
ਜਿਹਨੇ ਲੈਣਾ ਫਾਰਮ ਟਰੈਕ ਵਾਲਾ ਤਾਂ ਵੀ ਹੋਰ ਅਗਲਾ ਹੋਰ ਪਾਸੇ ਤੇ ਲਿਆਉਂਦਾ, ਹਨਾ।
ਅਗਲਾ ਜਿੱਥੇ ਮਰਜ਼ੀ ਲਿਆਉਂਦਾ, ਅਗਲਾ ਲੈ ਆਉਂਦਾ। ਹਾਂ ਹੋਰ ਕਿਆ।
ਉਹੀ ਗੱਲ ਆ। ਤੇ ਸਾਡੇ ਸਵਰਾਜ ਵਾਲੇ ਫੋਰਮੈਨ ਸਾਹਿਬ ਵੀ ਆਏ ਅੱਜ, ਬਹੁਤ ਦਿਨ ਬਾਅਦ ਵੀਡੀਓ 'ਚ ਆਏ ਆ। ਹੋਰ ਮਿਸਤਰੀ ਸਾਹਿਬ ਠੀਕ ਹੈ ਜੀ। ਤੇ ਇਹ ਬਾਈ ਸਾਡੇ ਉਰੇ ਅੱਗੇ ਵੀ ਦੱਸਦੇ ਆ ਵੀਡੀਓ 'ਚ ਵੀ ਸਾਡੇ ਇਹ ਚੀਜ਼ ਉਰੇ ਹੈ ਨਹੀਂ, ਚਾਹੇ ਏਜੰਸੀ ਟਰੈਕਟਰ ਸਵਰਾਜ ਵਾਲਿਆਂ ਦਾ ਵਿਕੇ, ਚਾਹੇ ਸੋਨਾਲੀਕਾ ਵਾਲਿਆਂ ਦਾ ਵਿਕੇ, ਉਰੇ ਐਂ ਕਿਸੇ ਨਾਲ ਸਾਡਾ ਉਰੇ ਕੰਪੀਟੀਸ਼ਨ ਨਹੀਂ ਹੈਗਾ ਬਾਈ, ਠੀਕ ਆ। ਤੇ ਜਦੋਂ ਸਾਡਾ ਵਿਕਦਾ ਇਹ ਵੀ ਸਾਡੇ ਵੱਲ ਆਉਂਦੇ ਨੇ, ਪੁੱਛਦੇ ਨੇ, ਗੱਲਬਾਤ ਕਰਦੇ ਨੇ, ਇਹੀ ਚੀਜ਼ ਹੁੰਦੀ ਆ ਬਾਈ, ਠੀਕ ਆ। ਬਾਕੀ ਟਰੈਕਟਰ ਤਾਂ ਲੈਣ ਵਾਲੀ ਮਰਜ਼ੀ ਹੁੰਦੀ ਹੈ, ਜਿਹਨੇ ਲੈਣਾ ਉਹੀ ਲੈਣਾ, ਪਰ ਆਪਾਂ ਉਹੀ ਹੈ ਨਾ ਚੀਜ਼ਾਂ ਪਿੱਛੇ ਮੈਂ ਦੇਖਿਆ ਬਹੁਤ ਲੋਕ ਮੈਨੂੰ ਵੀ ਫੋਨ ਆਉਂਦੇ ਨੇ, ਹੋਰ ਪਾਸੇ ਦੇਖਿਆ ਬਹੁਤ ਬਹਿਸਬਾਜ਼ੀ ਹੁੰਦੀ ਆ ਸੋਸ਼ਲ ਮੀਡੀਆ 'ਤੇ, YouTube 'ਤੇ, ਇੰਸਟਾਗ੍ਰਾਮ 'ਤੇ ਵੀ ਫਲਾਣਾ ਟਰੈਕਟਰ ਆਏ ਆ, ਉਹਦੀ ਵੀਡੀਓ ਪਾ ਕੇ ਉਹ ਆਏ ਆ, ਉਹ ਆਏ ਆ।
ਹਾਂਜੀ ਸਰ।
ਇਹ ਚੀਜ਼ਾਂ ਦੇ ਪਿੱਛੇ ਬਾਈ ਬੋਲ ਕੇ ਜਾਂ ਟਾਈਮ ਖਰਾਬ ਕਰਕੇ ਬਹੁਤ ਬੜੀ ਮੂਰਖਮਤੀ ਆ ਬਾਈ। ਇਹ ਟਰੈਕਟਰ ਆ ਜਿਹੜੇ ਸੰਦਾ, ਇਹ ਸਿਰਫ ਖੇਤੀ ਵਾਸਤੇ, ਇਹਨੂੰ ਖੇਤੀ ਦੇ ਵਾਸਤੇ ਵਰਤੋ, ਇਹਨੂੰ ਆਪਾਂ ਉਹੀ ਨਾ ਪਿੱਛੇ ਲੜੀ ਝਗੜੀ ਜਾਈਏ, ਠੀਕ ਹੈ ਜੀ। ਹੋਲੈਂਡ ਵਾਲੇ ਦੇਖਿਆ ਕੋਈ ਵੀਡੀਓ ਪਾ ਦਿੰਦਾ, ਥੱਲੇ ਕੋਈ ਗਲਤ ਕਮੈਂਟ ਕਰੀ ਜਾਂਦੇ ਲੋਕ, ਉਹ ਉਹਨਾਂ ਗੱਲਾਂ ਦਾ ਫਾਇਦਾ ਨਹੀਂ ਹੈਗਾ ਬਾਈ। ਇਹ ਟਰੈਕਟਰ ਸਿਰਫ ਕੰਮ ਵਾਸਤੇ, ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਵਧੀਆ, ਜਿਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਅਗਲਾ ਉਹ ਲੈਂਦਾ ਹੈ, ਠੀਕ ਹੈ। ਇਹਦੇ ਵਿੱਚ ਬਾਈ ਆਪਾਂ ਕਿਸੇ ਨੂੰ ਕਿਸੇ ਟਰੈਕਟਰ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ, ਹਰੇਕ ਟਰੈਕਟਰ ਦੇ ਆਪਣੇ ਆਪਣੇ ਗੁਣ ਹੈ, ਹਰੇਕ ਦੀ ਆਪਣੀ ਆਪਣੀ ਖਾਸੀਅਤ ਆ। ਬਾਕੀ ਕਿਸੇ ਨੂੰ ਬਾਈ ਮਾੜਾ ਚੰਗਾ ਲੱਗਿਆ ਹੋਵੇ ਤਾਂ ਮਾਫੀ ਆ।